ਉਹ ਦੇਖ, ਉਹ ਖੰਭੇ ਦੇ ਉੱਤੇ ਤੁਸੀਂ ਦੇਖ ਉਧਰ। ਸਤਿ ਸ਼੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਦੇਖ ਸਕਦੇ ਹੋ ਕਣਕਾਂ ਦਾ ਰੰਗ ਹੋ ਗਿਆ ਸੁਨਹਿਰੀ, ਕਣਕਾਂ ਪੱਕੀਆਂ ਹੋਈਆਂ ਨੇ, ਬਹੁਤ ਸੋਹਣੀ ਵਧੀਆ ਫਸਲ ਵਾੜੀ ਹੈ। ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਕਿ ਸਭ ਦੀਆਂ ਫਸਲਾਂ ਪੂਰੀਆਂ ਵਧੀਆ ਹੋਣ, ਚੰਗਾ ਝਾੜ ਹੋਵੇ, ਹਨਾ। ਸੋ ਅਸੀਂ ਸੋਸ਼ਲ ਮੀਡੀਆ ਚਲਾਉਂਦੇ ਆ, ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਆ। ਸੋ ਸਾਡਾ ਫਰਜ਼ ਬਣਦਾ ਹੈ ਵੀ ਟਾਈਮ ਟੂ ਟਾਈਮ ਤੁਹਾਡੇ ਨਾਲ ਗੱਲਬਾਤ ਕਰਨ ਦਾ, ਹਨਾ। ਤੁਸੀਂ ਆਪ ਬਹੁਤ ਬੁੱਧੀਮਾਨ ਹੋ, ਬਹੁਤ ਸਿਆਣੇ ਹੋ, ਪਰ ਫਿਰ ਵੀ ਸਾਡਾ ਫਰਜ਼ ਬਣਦਾ ਗੱਲਬਾਤ ਕਰਨ ਦਾ, ਆਪਦੇ ਦਿਲ ਦੀ ਗੱਲ ਕਹਿਣ ਦਾ, ਹਨਾ। ਇੱਕ ਤਾਂ ਪਹਿਲਾਂ ਆਹ ਖੇਲ ਦਿਖਾ ਦੇ ਬਈ, ਇਹ ਖੇਲ ਪਈ ਹੈ ਬਿਲਕੁਲ ਖਾਲੀ, ਹਨਾ। ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ, ਹਨਾ। ਸੋ ਇੱਕ ਆਪਾਂ ਉਸ ਤੋਂ ਪਹਿਲਾਂ ਗੱਲਬਾਤ ਕਰਾਂਗੇ, ਜਿਹੜੇ ਮੇਰੇ ਵੀਰ, ਹਨਾ, ਜਿਹੜੇ ਮੇਰੇ ਵੀਰ ਕਹਿ ਦਿੰਦੇ ਨੇ ਵੀ ਜਿਹੜੀ ਆਹ ਫਸਲ ਹੈ, ਹਨਾ, ਆਹ ਕਣਕ ਦੀ ਫਸਲ ਹੈ, ਲਾ ਕੇ ਯਾਰ ਮੰਨ ਕੇ ਚੱਲੋ ਵੀ ਇੱਕ ਪਸ਼ੂਆਂ ਦੇ ਹਰੇ ਚਾਰੇ ਤੋਂ ਲੈ ਕੇ, ਹਨਾ, ਪਸ਼ੂਆਂ ਦਾ ਜਿਹੜਾ ਹਰਾ ਚਾਰਾ ਹੁੰਦਾ ਉਹ ਤੋਂ ਲੈ ਕੇ ਇਸ ਫਸਲ ਤੱਕ, ਚਾਹੇ ਫਸਲ ਜੀਰੀ ਦੀ ਆ, ਚਾਹੇ ਮੂੰਗੀ ਮਸਰੀ ਦੀ ਆ, ਚਾਹੇ ਮੱਕੀ ਦੀ ਆ, ਜੋ ਵੀ ਫਸਲ ਹੈਗੀ ਆ, ਅਗਲਾ ਕਹਿੰਦੇ ਵੀ ਇਹ ਫਸਲ ਹੁੰਦੀ ਆ ਸਿਰਫ ਜ਼ਿਮੀਂਦਾਰਾਂ ਦੀ, ਹਨਾ। ਨਹੀਂ ਵੀਰੋ, ਇਹ ਇਕੱਲੇ ਜ਼ਿਮੀਂਦਾਰਾਂ ਦੀ ਫਸਲ ਨਹੀਂ, ਇਹ ਫਸਲ ਆਪਣੀ ਸਭ ਦੀ ਹੈ, ਹਨਾ। ਇਸ ਫਸਲ ਦੇ ਨਾਲ ਹਰ ਇੱਕ ਦੇ ਘਰ ਚੱਲਦੇ ਨੇ। ਜਿਵੇਂ ਹੁਣ ਵਾਢੀ ਦਾ ਟਾਈਮ ਹੈ, ਵੱਢਣ ਵਾਲੇ ਵੀ ਹਰ ਇੱਕ ਜਾਤੀ ਦੇ ਨਾਲ ਸੰਬੰਧਿਤ ਹੁੰਦੇ ਨੇ। ਜ਼ਿਮੀਂਦਾਰ ਵੀ ਡਰਾਈਵਿੰਗ ਕਰਦੇ ਨੇ, ਮਜ਼੍ਹਬੀ ਸਿੱਖ ਵੀ ਡਰਾਈਵਿੰਗ ਕਰਦੇ ਨੇ, ਰਮਦਾਸੀਆਂ ਦੇ ਵੀ ਡਰਾਈਵਿੰਗ ਕਰਦੇ ਨੇ, ਸਾਰੇ ਕਰਦੇ ਨੇ। ਉੱਥੇ ਵੀ ਦੇਖੋ ਸਾਰਿਆਂ ਦਾ ਕੰਮ ਮਿਲਿਆ, ਰੁਜ਼ਗਾਰ ਮਿਲਿਆ, ਹਨਾ। ਜੇ ਆਪਾਂ ਮੰਡੀ ਦੀ ਗੱਲ ਕਰੀਏ, ਮੰਡੀ ਦੇ ਵਿੱਚ ਦੇਖੋ ਕਿੰਨਿਆਂ ਦੇ ਚੁੱਲ੍ਹੇ ਚੱਲਣੇ ਨੇ, ਕਿੰਨਿਆਂ ਦੇ ਰੁਜ਼ਗਾਰ ਚੱਲਣੇ ਨੇ, ਉੱਥੇ ਵੀ ਤੁਸੀਂ ਦੇਖ ਲਓ, ਹਨਾ। ਦੂਰ ਦੂਰ ਤੋਂ ਵਿਦੇਸ਼ਾਂ ਦੇ ਵਿੱਚੋਂ, ਸੌਰੀ ਵਿਦੇਸ਼ ਹੀ ਕਹਿ ਸਕਦੇ ਹਾਂ ਹਨਾ ਆਪਾਂ, ਯੂਪੀ ਬਿਹਾਰ ਦੇ ਵਿੱਚੋਂ ਜਦੋਂ ਲੋਕ ਆਉਣਗੇ ਮਜ਼ਦੂਰੀ ਕਰਨ ਵਾਸਤੇ, ਉਹਨਾਂ ਦੇ ਵੀ ਢਿੱਡ ਪਲਦੇ ਨੇ ਇਸੇ ਹੀ ਫਸਲ ਤੋਂ। ਤਾਂ ਕਰਕੇ ਮੈਂ ਕਹਿੰਦਾ ਵੀ ਇਹ ਫਸਲ ਇਕੱਲੀ ਜ਼ਿਮੀਂਦਾਰਾਂ ਦੀ ਨਹੀਂ ਭਰਾਵੋ, ਫਸਲ ਇਹ ਆਪਣੀ ਸਭ ਦੀ ਹੈ। ਇਸ ਫਸਲ ਦਾ ਸਤਿਕਾਰ ਕਰਿਆ ਕਰੋ, ਆਦਰ ਮਾਨ ਕਰਿਆ ਕਰੋ। ਜੇਕਰ ਕਿਸੇ ਦੇ ਖੇਤ ਦੇ ਵਿੱਚ ਤੁਸੀਂ ਸਾਗ ਤੋੜਨ ਵੀ ਜਾਂਦੇ ਹੋ ਨਾ, ਉੱਥੇ ਵੀ ਫਸਲ ਦਾ ਧਿਆਨ ਰੱਖਿਆ ਕਰੋ ਵੀ ਕੋਈ ਲਤੜਾ ਲਤੜਾ ਲਤੜਾਈ ਨਾ ਹੋ ਜੇ, ਤਾਂ ਕਰਕੇ ਕੋਈ ਲਲਕਰਾ ਮਾਰਦਾ ਨਹੀਂ। ਕੋਈ ਵਿੱਚ ਹੁੰਦੇ ਨੇ ਸਿਰ ਭਵੇਂ, ਹਨਾ, ਇੱਕ ਦੋ ਕੁ, ਪਰ ਆਪਾਂ ਉਹਨਾਂ ਦੀ ਗੱਲ ਨਹੀਂ ਕਰਦੇ। ਪਰ ਅੱਜ ਕੱਲ੍ਹ ਕੋਈ ਵੀ ਜ਼ਿਮੀਂਦਾਰ ਐਸਾ ਨਹੀਂ ਹੈਗਾ ਵੀ ਕੋਈ ਊਈਂ ਲਲਕਰਾ ਮਾਰ ਦੂਗਾ, ਹਨਾ ਯਾਰ। ਤੇ ਆਪਾਂ ਸਾਰੇ ਇੱਕੋ, ਜਿਵੇਂ ਕਹਿੰਦੇ ਨੇ ਨੌ ਮਾਸ ਦਾ ਇਹ ਰਿਸ਼ਤਾ, ਆਪਾਂ ਸਾਰੇ ਇੱਕੋ ਹੀ ਆ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਥੋੜ੍ਹਾ ਸਮਝਣ ਦੀ ਗੱਲ ਹੈਗੀ। ਜਿਹੜੀ ਇਹ ਫਸਲ ਹੈ ਇਹਦੀ ਕੇਅਰ ਕਰੋ। ਜਿਹੜਾ ਮੇਨ ਮੁੱਦਾ ਅੱਜ ਦਾ, ਹਨਾ, ਆਪਾਂ ਇੱਥੇ ਕਿਉਂ ਖੜ੍ਹੇ ਹਾਂ, ਫਸਲ ਪੱਕੀ ਹੈ, ਵੱਢਣ ਵਾਲੀ ਫਸਲ ਹੋਈ ਪਈ ਹੈ, ਹਨਾ, ਤੇ ਇਹ ਪੁੱਤਾਂ ਵਾਂਗੂ ਪਾਲੀ ਵੀ ਫਸਲ ਹੈ ਜ਼ਿਮੀਂਦਾਰ ਭਰਾ ਦੀ, ਹਨਾ, ਜਿਹਦਾ ਵੀ ਇਹ ਖੇਤ ਹੈਗਾ ਗਾ।
ਸੁਨਹਿਰੀ ਕਣਕਾਂ ਹੋਈਆਂ ਪਈਆਂ ਨੇ। ਪੂਰਾ ਮੌਸਮ ਤੁਸੀਂ ਦੇਖ ਹੀ ਸਕਦੇ ਹੋ ਨਾ, ਸ਼ਾਮ ਦਾ ਟਾਈਮ ਆ ਹੁਣ, ਪੂਰਾ ਵਧੀਆ ਮੌਸਮ ਆ, ਚਾਰ ਚੁਫੇਰੇ ਸੁਨਹਿਰੀ ਕਣਕਾਂ ਹੀ ਕਣਕਾਂ ਦਿੰਦੀਆਂ ਨੇਗੀਆਂ, ਕੰਬਾਈਨਾਂ ਚੱਲ ਪਈਆਂ ਨੇ ਤੇ ਹੜੰਬੇ ਤਾਂ ਹੁਣ ਤੁਹਾਨੂੰ ਪਤਾ ਹੀ ਆ ਬਹੁਤ ਘੱਟ ਗਏ ਨੇ ਹਨਾ। ਹੁਣ ਤਾਂ ਕਹਿ ਸਕਦੇ ਹਾਂ ਆਪਾਂ ਵੀ ਐਸੇ ਦੀ ਕੰਬਾਈਨਾਂ ਦੀ ਕੰਮ ਚੱਲ ਪਿਆ ਜ਼ਿਆਦਾ ਕਰਕੇ ਹਨਾ। ਸੋ ਸਮੇਂ ਸਮੇਂ ਦੇ ਨਾਲ ਬਦਲਦਾ ਰਹਿੰਦਾ। ਇੱਕ ਆਹ ਟਰਾਂਸਫਾਰਮ ਖੰਭੇ ਨੂੰ ਵੀ ਤੁਸੀਂ ਪੂਰੀ ਗੌਰ ਨਾਲ ਦੇਖ ਲਓ ਭਰਾਵੋ, ਇਹ ਜਿਹੜਾ ਹਰ ਇੱਕ ਦੇ ਖੇਤ ਵਿੱਚ ਲੱਗਿਆ ਹੁੰਦਾ ਟਰਾਂਸਫਾਰਮ ਦੇ ਇੱਕ ਰੱਖਿਆ ਹੁੰਦਾ ਖੰਭੇ ਦੇ ਉੱਤੇ, ਨਾਲ ਮੇਨ ਸੁੱਚ ਲੱਗੀ ਹੁੰਦੀ ਆ ਹਨਾ। ਆਪਾਂ ਇਹਦੇ ਬਾਰੇ ਗੱਲਬਾਤ ਕਰ ਦਿਆਂਗੇ ਜੋ ਮੇਨ ਮੁੱਦਾ ਗਾ ਆਪਣਾ। ਸਾਡੀ ਬੇਨਤੀ ਆ ਹੱਥ ਬੰਨ੍ਹ ਕੇ ਵੀਰੋ, ਜਿਨ੍ਹਾਂ ਦੇ ਖੇਤਾਂ ਦੇ ਵਿੱਚ, ਬਲਕਿ ਹਰ ਇੱਕ ਮੋਟਰ ਤੇ ਹੀ ਹੈ ਤਾਂ ਸਿੰਗਲ ਖੰਭੇ ਨੇ ਉੱਥੇ ਤਾਂ ਸਰ ਜਾਂਦਾ, ਜਿੱਥੇ ਇੱਕ ਤਾਂ ਸੜਕ ਲਾਈਨਾਂ ਨੇ ਜਿਹੜੀਆਂ ਕ੍ਰਾਸਿੰਗ ਕਰਦੀਆਂ ਨੇ। ਦੂਸਰੀ ਗੱਲ, ਜਿਨ੍ਹਾਂ ਦੇ ਖੇਤ ਵਿੱਚ ਇਸ ਤਰ੍ਹਾਂ ਦੀ ਸੁੱਚ ਹੈ ਨਾ, ਵਾਹਣ ਦੇ ਵਿੱਚ ਸੁੱਚ ਆ ਗਈ ਹੈ, ਉਹਦੇ ਥੱਲੇ ਥੱਲੋਂ ਘੱਟੋ ਘੱਟ ਚਾਰ ਚਾਰ ਪੰਜ ਪੰਜ ਮੰਜਿਆਂ ਦਾ ਥਾਂ ਵੀਰੇ ਲਾਜ਼ਮੀ ਵੱਢ ਲਿਆ ਕਰੋ ਯਾਰ, ਜਦੋਂ ਫਸਲ ਆਪਣੀ ਪੱਕੀ ਹੁੰਦੀ ਆ, ਜ਼ਿਆਦਾ ਕਰਕੇ ਵਾਢੀ ਦੇ ਟਾਈਮ ਵਿੱਚ ਹਨਾ। ਵਾਢੀ ਦੇ ਟਾਈਮ ਵਿੱਚ ਜਦੋਂ ਫਸਲ ਪੱਕੀ ਹੁੰਦੀ ਆ, ਇੰਨਾ ਖੰਭੇ ਜਿਹਦੇ ਖੰਭੇ ਤੇ ਸੁੱਚ ਲੱਗੀ ਹੁੰਦੀ ਆ, ਉੱਥੋਂ ਨਾ ਚਾਰ ਚਾਰ ਮੰਜਿਆਂ ਦਾ ਥਾਂ ਵੱਢ ਲਿਆ ਕਰੋ, ਕੋਈ ਬਾਹਲਾ ਫਰਕ ਨਹੀਂ ਪੈਂਦਾ। ਆਪਾਂ ਕੰਮ ਹੋਰ ਵੀ ਕਰਦੇ ਹਾਂ, ਟਾਈਮ ਚੋਂ ਟਾਈਮ ਕੱਢ ਕੇ ਇਹ ਜ਼ਰੂਰ ਵੱਢ ਲਿਆ ਕਰੋ, ਤਾਂ ਕਿ ਕੋਈ ਪਤਾ ਨਹੀਂ ਹੁੰਦਾ ਬਈ ਸੰਪਾ ਕੀ ਹੁੰਦਾ ਗਾ ਉਹ ਸਪਾਰਕ ਜੀ ਕਦੋਂ ਮਾਰ ਜੇ ਹਨਾ, ਸਪਾਰਕ ਜੀ ਕਦੋਂ ਮਾਰ ਜੇ, ਉਹ ਇਸ ਕਰਕੇ ਇਹਦਾ ਲਾਜ਼ਮੀ ਨੂੰ ਵੱਢ ਲਿਆ ਕਰੋ ਹਨਾ। ਦੂਜੀ ਗੱਲ ਵੀਰੇ, ਇਹਦੀ ਸੁੱਚ ਕੱਟ ਕੇ ਰੱਖਿਆ ਕਰੋ। ਜਦੋਂ ਆਪਾਂ ਮਤਲਬ ਫਸਲ ਪੱਕ ਜਾਂਦੀ ਹੈ, ਇਹਦੀ ਸੁੱਚ ਕੱਟ ਕੇ ਬੰਨ੍ਹ ਕੇ ਰੱਖਿਆ ਕਰੋ। ਇਹ ਬਾਈ ਦੀ ਸੁੱਚ ਕੱਟੀ ਵੀ ਆ, ਬੰਨ੍ਹੀ ਵੀ ਆ, ਵਧੀਆ ਗੱਲ ਆ ਹਨਾ। ਤੀਜੀ ਗੱਲ ਆ ਬਾਈ, ਜਿਹੜੀ ਆ ਤੁਹਾਨੂੰ ਖੇਲ ਦਿਖਾਈ ਸੀ ਨਾ ਵੀ ਖੇਲ ਸੁੱਕੀ ਖੜੀ ਆ, ਕੋਲੇ ਖੜ ਕੇ ਕੋਲੇ ਖੜ ਕੇ ਖੇਲ ਨੂੰ ਲਾਜ਼ਮੀ ਭਰ ਲਿਆ ਕਰੋ ਬਾਈ। ਮੌਸਮ ਜਦੋਂ ਵਾਢੀ ਦਾ ਮੌਸਮ ਹੁੰਦਾ ਨਾ, ਕੋਲੇ ਖੜ ਕੇ ਸਾਫ਼ ਕਰਕੇ ਖੇਲ ਨੂੰ ਲਾਜ਼ਮੀ ਭਰ ਲਿਆ ਕਰੋ। ਜਿਵੇਂ ਆ ਬਰੇਤੀ ਬਰੂਤੀ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਨਾ ਐ, ਤੇ ਇਹਨੂੰ ਖੇਲ ਨੂੰ ਭਰ ਲਿਆ ਕਰੋ। ਖੇਲ ਨੂੰ ਭਰਨ ਨਾਲ ਕੀ ਫਾਇਦੇ ਨੇ ਵੀਰੇ, ਕੀ ਗੱਲਬਾਤ ਆ ਹਨਾ। ਖੁਦਾ ਨਾ ਖਾਸਤਾ, ਪ੍ਰਮਾਤਮਾ ਨਾ ਕਰੇ ਵੀ ਕਈ ਵਾਰ ਕੋਈ ਇਸ ਤਰ੍ਹਾਂ ਦੀ ਕੋਈ ਮਾੜੀ ਮੋਟੀ ਕੋਈ ਗੱਲਬਾਤ ਹੋ ਜੇ, ਤਾਂ ਕੀ ਹੈਗਾ ਆਪਾਂ ਇੱਥੋਂ ਪਾਣੀ ਵਰਤ ਸਕੀਏ। ਦੂਜੀ ਗੱਲ, ਪੁੰਨ ਦਾ ਕੰਮ ਵੀ ਹੈ। ਜੀਰ ਕਣਕ ਜਦੋਂ ਵੱਢੀ ਜਾਂਦੀ ਹੈ, ਕੋਈ ਬੱਲੀਆਂ ਚੁਗਣ ਆਉਂਦਾ, ਕੋਈ ਕੱਖ ਲੈਣ ਆਉਂਦਾ, ਜੋ ਵੀ ਹੈਗਾ ਹਨਾ, ਉਹ ਤਿਹਾਇਆ ਬੰਦਾ ਕਦੇ ਨਾ ਕਦੇ ਪਾਣੀ ਵੀ ਖੇਲ ਚੋਂ ਪੀ ਲੈਂਦਾ। ਪਹਿਲਾਂ ਚਲਿਆਂ ਚੋਂ ਪਾਣੀ ਪੀਂਦੇ ਰਹੇ ਹਨਾ, ਹੁਣ ਤਾਂ ਪੱਕੀਆਂ ਖੇਲਾਂ ਨੇ, ਪੱਕੀ ਖੇਲ ਚੋਂ ਵੀ ਪਾਣੀ ਕੋਈ ਨਾ ਕੋਈ ਪੀ ਲੈਂਦਾ, ਕੋਈ ਚਿੜੀ ਜਨੌਰ ਹੋਰ ਕੋਈ ਵੀ ਪਾਣੀ ਪੀ ਸਕਦਾ ਗਾ। ਇਹਨਾਂ ਨੂੰ ਕੋਲੇ ਖੜ ਕੇ, ਲਾਈਟ ਚਲਾ ਕੇ ਨਾ ਕੋਲੇ ਖੜ ਕੇ ਖੇਲ ਭਰ ਕੇ ਸੁੱਚ ਕੱਟ ਕੇ ਮੰਜੇ ਦੋ ਮੰਜਿਆਂ ਦਾ ਥਾਂ ਖੰਭਿਆਂ ਦੇ ਕੋਲੋਂ ਕੱਟ ਕੇ ਕਣਕ ਦਾ ਜਾਣੀ ਕਿ ਜਿਹੜੀ ਹੈਗੀ ਆ ਉਹਨੂੰ ਕੱਟ ਕੇ ਦੂਰ ਸੁੱਟ ਦਿਓ। ਇਹ ਜ਼ਰੂਰ ਕੰਮ ਕਰਿਆ ਕਰੋ ਜੀ, ਤੁਹਾਡਾ ਫਰਜ਼ ਬਣਦਾ ਇਹ। ਜਿਹੜੀ ਇਹ ਫਸਲ ਹੈਗੀ, ਫਸਲ ਪੁੱਤਾਂ ਵਾਂਗੂ ਪਾਲੀ ਵੀ ਫਸਲ, ਪਰ ਆਪਾਂ ਇੱਥੇ ਆ ਕੇ ਥੋੜਾ ਜਿਹਾ ਅਣਗਹਿਲੀ ਕਰ ਜਾਂਦੇ ਹਾਂ। ਇੱਕ ਹੋਰ, ਖੇਤਾਂ ਦੇ ਵਿੱਚ ਜਿਹੜੇ ਮੇਰੇ ਵੀਰ ਚਾਹ ਪਾਣੀ ਬਣਾਉਂਦੇ ਨੇ, ਉਹਨਾਂ ਨੂੰ ਵੀ ਬੇਨਤੀ ਆ ਵੀ ਬਾਈ ਹੁਣ ਤੁਹਾਨੂੰ ਪਤਾ ਹੀ ਆ, ਵੈਸੇ ਤੁਸੀਂ ਸਿਆਣੇ ਹੋ ਯਾਰ ਸਾਰੇ ਜਣੇ ਹੈ ਨਾ, ਪੂਰੇ ਵਧੀਆ, ਪਰ ਸਾਡਾ ਫਰਜ਼ ਬਣਦਾ, ਮੈਂ ਆਪਣਾ ਫਰਜ਼ ਸਮਝਦਾ ਵੀ ਮੈਂ ਇਹ ਗੱਲ ਕਰਾਂ ਵੀ ਜਦੋਂ ਚਾਹ ਪਾਣੀ ਕੋਈ ਬਣਾਉਂਦੇ ਆ, ਜਦੋਂ ਆਪਾਂ ਖੇਤ ਹੁੰਦੇ ਆ, ਵੀਰ ਬਣ ਕੇ ਅੰਦਰ ਕੋਠੀ ਦੇ ਵਿੱਚ ਬਣਾਓ ਜਾਂ ਫਿਰ ਨਾਲ ਦੀ ਨਾਲ ਉਹਨੂੰ ਅੱਗ ਨੂੰ ਚੰਗੀ ਤਰ੍ਹਾਂ ਸ਼ਾਂਤ ਕਰੋ, ਬੁਝਾਓ ਪਾਣੀ ਨਾਲ। ਇਹ ਨਾ ਹੋਵੇ ਵੀ ਤੁਸੀਂ ਉੱਤੇ ਮਿੱਟੀ ਮੋੜਤੀ ਇਕੱਲੀ, ਮਿੱਟੀ ਮੋੜ ਦੇਣਾ ਵੀ ਕਈ ਵਾਰ ਹਵਾ ਹਵਾ ਨਾਲ ਮਿੱਟੀ ਇੱਧਰ ਉੱਧਰ ਹੋ ਜਾਂਦੀ ਹੈ ਨਾ, ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਜੀ। ਦੂਜੀ ਗੱਲ ਬਾਈ, ਰੋਡ ਚੱਲਦਾ ਲਵਾਉਂਦੀ ਕਈ ਮੇਰੇ ਵੀਰ ਹੁੰਦੇ ਨੇ ਹਨਾ, ਬੀੜੀ ਬੱਤੀ ਵਾਲੇ, ਸਿਗਰਟ ਬੀੜੀ ਵਾਲੇ, ਉਹਨਾਂ ਰੋਡ ਤੇ ਤੁਰੇ ਜਾਂਦੇ ਸਿਗਰਟ ਪੀਂਦੇ ਜਾਂਦੇ ਹੁੰਦੇ ਨੇ, ਪਰ ਐਂ ਵਗਾ ਕੇ ਮਾਰਦੇ ਨੇ। ਉਹਨਾਂ ਅੱਗੇ ਵੀ ਹੱਥ ਬੰਨ੍ਹ ਕੇ ਬੇਨਤੀ ਆ ਭਰਾ ਬਣ ਕੇ ਵੀ ਪਹਿਲੀ ਗੱਲ ਤਾਂ ਖੜ ਕੇ ਪੀ ਲਓ ਜਿਸ ਤੁਸੀਂ ਪੀਣ ਦੇ ਆਦੀ ਹੋ ਨਾ, ਪਹਿਲੀ ਗੱਲ ਤਾਂ ਇਹ ਹੈ ਵੀ ਛੱਡ ਦਿਓ ਹਨਾ, ਹਾਂ ਇਹ ਸਹੀ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਛੱਡ ਦਿਓ। ਦੂਜੀ ਗੱਲ ਇਹ ਹੈ ਵੀ ਜੇ ਪੀਣ ਦੇ ਆਦੀ ਹੋ ਵੀ ਸਰਦਾ ਨਹੀਂ ਤੁਹਾਨੂੰ, ਤਾਂ ਬਾਈ ਖੜ ਕੇ ਪੀ ਲਓ ਯਾਰ, ਪੀ ਕੇ ਉਹਨੂੰ ਚੰਗੀ ਤਰ੍ਹਾਂ ਬੁਝਾ ਕੇ ਉਹਦਾ ਨਿੱਕਾ ਨਿੱਕਾ ਦਾਣਾ ਜਿਹਾ ਵੀ ਹਨਾ, ਤਾਂ ਫੇਰ ਤੁਸੀਂ ਗਾਹਾਂ ਜਾਓ, ਇਹ ਜ਼ਰੂਰੀ ਆ। ਜਿਹੜੇ ਖੇਤਾਂ ਦੇ ਵਿੱਚ ਕਈ ਵਾਰ ਕੋਈ ਹੌਲੀ ਪਾਲੀ ਹਨਾ, ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਕੋਈ ਕੌਣ ਪੀਂਦਾ ਹੁੰਦਾ ਕੌਣ ਨਹੀਂ ਪੀਂਦਾ ਯਾਰ, ਤੇ ਪਰ ਜਿਹੜਾ ਵੀ ਮੇਰਾ ਵੀਰ ਪੀਂਦਾ ਇਸ ਚੀਜ਼ ਦਾ ਵੀ ਵੀਰੇ ਧਿਆਨ ਰੱਖਣਾ ਹਨਾ। ਮੇਰਾ ਤਾਂ ਛੋਟਾ ਜਿਹਾ ਦਿਮਾਗ ਹੈ, ਮੈਂ ਛੋਟੇ ਛੋਟੀਆਂ ਗੱਲਾਂ ਕਰੀਆਂ, ਮੈਨੂੰ ਇੰਨਾ ਕੀ ਧਿਆਨ ਦੇ ਵਿੱਚ ਆਇਆ, ਪਰ ਜੋ ਵੀ ਤੁਹਾਨੂੰ ਕਿਹਾ ਵੀਰ ਬਣ ਕੇ ਸਵੀਕਾਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਜੇਕਰ ਤੁਹਾਨੂੰ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਮੇਰੇ ਮਨ ਦੇ ਵਿੱਚ ਇਹ ਕਈ ਦਿਨਾਂ ਦਾ ਵਿਚਾਰ ਚੱਲ ਰਿਹਾ ਸੀਗਾ, ਪਰ ਟਾਈਮ ਨਹੀਂ ਮਿਲਿਆ, ਅੱਜ ਟਾਈਮ ਮਿਲਿਆ, ਮੈਂ ਕਿਤੋਂ ਆ ਰਿਹਾ ਸੀਗਾ, ਅੱਜ ਇਸ ਚੀਜ਼ ਦਾ ਟਾਈਮ ਮਿਲਿਆ ਵੀ ਇੱਕ ਤਾਂ ਬਾਈ ਜਿਹੜੇ ਇਹ ਖੰਭੇ ਨੇ, ਖੰਭਿਆਂ ਦੇ ਆਲੇ ਦੁਆਲੇ ਵੀਰੇ ਜੀ ਕਣਕ ਨੂੰ ਲਾਜ਼ਮੀ ਕੱਟਿਆ ਕਰੋ। ਇੱਕ ਖੇਲਾਂ ਨੇ ਜਿਹੜੀਆਂ, ਖੇਲਾਂ ਨੂੰ ਲਾਜ਼ਮੀ ਪਾਣੀ ਦੀਆਂ ਭਰ ਕੇ ਰੱਖਿਆ ਕਰੋ। ਦੂਜੀ ਗੱਲ ਬਾਈ, ਜਿਹੜੇ ਚਾਹ ਪਾਣੀ ਆਪਾਂ ਖੇਤਾਂ ਦੇ ਵਿੱਚ ਬਣਾਉਂਦੇ ਆ, ਉਹ ਚਾਹ ਪਾਣੀ ਵਾਲੀ ਜਗ੍ਹਾ ਜਿਹੜੀ ਤੁਹਾਨੂੰ ਦੱਸੀ ਆ ਵੀ ਉਹ ਭਾਈ ਅੱਗ ਨੂੰ ਜ਼ਰੂਰ ਬੁਝਾ ਦਿਆ ਕਰੋ। ਸਿਗਰਟ ਬੀੜੀ ਪੀਣ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਉਹ ਵੀ ਜ਼ਰੂਰ ਧਿਆਨ ਰੱਖਣ ਇਸ ਚੀਜ਼ ਦਾ ਹਨਾ। ਇੱਕ ਜਿੱਥੋਂ ਦੀ ਕ੍ਰੋਸਿੰਗ ਲਾਈਨਾਂ ਹੁੰਦੀਆਂ ਨੇ, ਉੱਥੋਂ ਵੀ ਤੁਸੀਂ ਆਪਣੇ ਥੱਲੋਂ ਕਣਕ ਜਿਹੜੀ ਹੈਗੀ ਆ, ਕ੍ਰੋਸਿੰਗ ਲਾਈਨਾਂ ਦੇ ਥੱਲੇ ਕਣਕ ਜਿਹੜੀ ਹੁੰਦੀ ਆ, ਛੋਟੀਆਂ ਲਾਈਨਾਂ ਦੇ ਕ੍ਰੋਸਿੰਗ, ਉਹਨਾਂ ਦੇ ਥੱਲੋਂ ਵੀ ਜ਼ਰੂਰ ਫਸਲ ਨੂੰ ਕੱਟ ਲਿਆ ਕਰੋ। ਸੋ ਜਿਹੜੀ ਇਹ ਫਸਲ ਹੁੰਦੀ ਆ ਸਭ ਦੀ ਸਾਂਝੀ ਹੁੰਦੀ ਆ। ਪਰਮਾਤਮਾ ਅੱਗੇ ਅਰਦਾਸ ਬੇਨਤੀ ਆ ਵੀ ਇਹ ਫਸਲ ਹੈ ਜਿਹੜੀ ਹਰ ਇੱਕ ਪੰਜਾਬ ਦੇ ਵਿੱਚ ਕਿ ਜਿੱਥੇ ਤੱਕ ਵੀ ਯਾਰ ਇਹ ਫਸਲ ਹੁੰਦੀ ਆ, ਸਭ ਦੀ ਇਹ ਫਸਲ ਵਧੇ ਫੁੱਲੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਸਾਰਿਆਂ ਦਾ ਧੰਨਵਾਦ। ਪੀਬੀ ਉੱਨੀ ਕੇਟੀਵੀ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਫੋਲੋ ਕਰ ਲਿਓ ਚੈਨਲ ਨੂੰ। ਵੀਡੀਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। Thank you, ਧੰਨਵਾਦ।